ਅੱਛਾ, ਝੂਠ ਬੋਲਦੀ ਸੀ। ਉਹ ਤੇਰਾ ਭਲਾ ਹੋਏ, ਮੈਂ ਵੀ ਕਹਾਂ ਇੰਨਾ ਆਪਣੇ ਆਪ ਖੁੱਲਦੀ ਸੀਗੀ ਬਟਨ।
ਉਹ ਬਸ।
ਹੈ ਦਿਮਾਗ ਖਰਾਬ ਉਹਦਾ। ਤੇ ਪੱਗ ਦੱਸੋ ਅੱਜ ਮੇਰੇ ਕਮੈਂਟ ਕਰਕੇ ਵੀ ਸੋਹਣੀ ਬੰਨੀ ਹੈ। ਹੈ Manpreet?
ਲਾਈਟ।
ਇਹ Sunny Ki Beti, ਮੇਰਾ ਨਾਮ ਹੈ ਸੰਨੀ, ਇਹ ਹੈ Sunny Ki Beti, ਇਹ Sunny ਕੀ ਵਾਈਫ। ਲਓ ਜੀ, ਆਪਾਂ ਪਹੁੰਚ ਗਏ ਪੈਲਸ ਦੇ ਵਿੱਚ, ਤਿਆਰ ਸ਼ਿਆਰ ਹੋ ਕੇ ਫੋਟੋ ਖਿਚਾਣੀ ਹੈ। ਤੇ ਹੁਣ ਐਨਕਾਂ ਤੇ ਲਾਣ ਦਾ ਇਹਦਾ ਕਾਂਟਾ ਦੇਖੋ ਕਿੱਥੇ ਫਸਿਆ ਸੀ ਵਾਲਾਂ ਦੇ ਵਿੱਚ। ਤੁਹਾਡੀ ਬਰਾਤ ਵੀ ਇੱਧਰੋਂ ਹੀ ਗਈ ਸੀ
ਇੱਧਰੋਂ ਹੀ ਇੱਧਰੋਂ ਹੀ ਅਸੀਂ ਜਾਂਦੇ ਸੀ।
ਹੈਨਾ? ਇੱਧਰ ਸੋਨੂ ਸਿੰਘ, ਆਏ ਹਾਏ, ਸ਼ਾਬਾਸ਼ ਸ਼ਾਬਾਸ਼ ਗੱਡੀ ਦਾ। ਤੇ ਇੱਧਰ ਕਾਕਾ ਸਾਡਾ ਸਭ ਤੋਂ ਸੋਹਣਾ ਲੱਗ ਰਿਹਾ ਅੱਜ। ਪਰਸ ਦਿਖਾਈ ਮਾੜਾ ਜਿਹਾ।
ਪਰ ਮੰਮਾ ਨੀ ਸੋਹਣੀ ਲੱਗਦੀ ਪਈ ਐ ਸੂਟ।
ਨਹੀਂ, ਮੰਮਾ ਨਹੀਂ ਸੋਹਣੀ ਲੱਗ ਰਹੀ। ਤੂੰ ਪਰਸ ਦਿਖਾਈ ਮਾੜਾ ਜਿਹਾ। ਮੰਮਾ ਨਹੀਂ ਸੋਹਣੀ ਲੱਗ ਰਹੀ ਕਹਿੰਦੀ।
ਨਾਲੇ ਇਹ ਸੂਟ ਤੇ ਮੋਟੀ ਲੱਗਦੀ ਪਈ ਐ।
ਓਹ, ਕਹਿੰਦੀ ਮੋਟੀ ਲੱਗ ਰਹੀ Manpreet ਹੈ। ਕਾਕੇ ਦਿਖਾਈ ਮਾੜਾ ਪਰਸ, ਦਿਖਾਈ ਕੈਮਰੇ 'ਚ, ਸਾਰਿਆਂ ਨੂੰ, ਸਬਸਕ੍ਰਾਈਬਰਸ ਨੂੰ ਦਿਖਾ ਦੇ। ਹਾਂ, ਵਾਓ, ਕਿੰਨਾ ਸੋਹਣਾ।
ਮੈਂ ਪਤਾ ਇੱਥੇ ਕੀ ਕੀ ਪਾਇਆ ਹੈ?
ਹਾਂ।
ਇੱਧਰ ਵਿਖਾਓ।
ਹਾਂ, ਕੀ ਕੀ ਪਾਇਆ?
ਇੰਨਾ ਮੋਟਾ ਹੋ ਗਿਆ ਮੇਰਾ ਸਿਰ।
ਓਹ, ਕਿੰਨਾ ਮੋਟਾ। ਓਏ, ਏਦਾਂ ਪੜ ਜਾਣਾ ਬੱਟੂ, ਆਰਾਮ ਨਾਲ ਖੋਲ। ਓ ਕਿੰਨੇ ਸਾਰੇ ਹੇਅਰ ਬੈਂਡ,
ਮੰਮਾ ਦੇ ਲੈ।
Very good. ਕਾਲਾ ਕਾਲਾ ਏਦਾਂ ਗਲ ਚ ਪਾ ਲੈਣਾ ਏਦਾਂ। ਹਾਂਜੀ, ਏਦਾਂ ਪਾ ਲਓ। ਹਾਂਜੀ, ਦੇਖਿਆ? ਇੱਧਰ ਦਿਖਾਈ ਹੁਣ, ਇੱਧਰ ਦਿਖਾਈ ਮਾੜਾ ਜਿਹਾ। ਹਾਂ, ਦੇਖਿਆ ਕਿੰਨਾ ਸੋਹਣਾ ਲੱਗ ਰਿਹਾ ਯਾਰ ਤੂੰ ਤੇ। ਤੇ ਇੱਧਰ ਹੁਣ ਜੀ ਕਲਰ ਦਾ ਫੇਰ ਇੱਥੇ ਕਲਰ ਦਾ ਰਹਿ ਗਿਆ ਸੀਗਾ ਕੰਮ ਆਹ ਕਮਰੇ ਦੇ ਵਿੱਚ, ਕਿਉਂਕਿ ਇੱਧਰ ਦਾ ਵਾਲਪੇਪਰ ਲੱਗ ਗਿਆ ਸਾਰੇ। ਬਸ ਆਹ ਹੁਣ ਇੱਧਰ ਪੇਂਟ ਹੋਣਾ, ਇੱਥੇ ਪੇਂਟ ਕਰਾ ਰਹੇ ਆ, ਵਾਈਟ ਪੇਂਟ। ਠੀਕ ਆ। ਤੇ ਬੰਦਾ ਆ ਗਿਆ ਹੋਇਆ ਸਵੇਰੇ। ਤੇ ਇੱਧਰ ਸਾਰਾ ਹੁਣ ਖਲਾਰਾ ਖਲੂਰਾ ਪਿਆ ਹੋਇਆ ਕਮਰੇ ਦੇ ਵਿੱਚ ਨਾ। ਠੀਕ ਹੈ ਜੀ, ਚੱਲ ਆ ਕਾਕੇ ਚੱਲੀਏ। ਓਏ ਆ ਜਾ ਹੁਣ, ਚਲੀਏ ਚਲੀਏ, ਆਪਾਂ ਨਿਕਲੀਏ, ਚੱਲ। ਲਓ ਜੀ, ਸੋਨੂ ਹੁਣਾਂ ਨੇ ਤੇ ਕਮਾਲ ਕਰਤੀ ਆ ਤੇ ਜਿੰਨਾ ਕੂੜਾ ਸੀਗਾ ਸਾਰਾ ਚੱਕ ਕੇ ਤੇ ਰਾਤੀ ਰਾਤੀ ਰਾਤੋਂ ਰਾਤ ਰਾਤੋਂ ਰਾਤ ਨੇ ਟਿਕਾਣੇ ਲਾਤਾ। ਵੈਰੀ ਗੁੱਡ ਯਾਰ, ਸ਼ਾਬਾਸ਼ ਮਨੀ।
ਉਹ ਭਰਾਵਾ,
ਕੀ ਹੋ ਗਿਆ?
ਉਹ ਇਹ ਉਹ ਕਿੱਥੇ ਹੈ?
ਕੀ?
ਏਟੀਐਮ।
ਪਾਪਾ ਲਾਇਆ ਦਰਦ ਹੁੰਦਾ।
ਕਿਉਂ, ਮੇਰੇ ਕੋਲ ਨਹੀਂ ਹੈਗਾ। Manpreet, Manpreet ਕੋਲ ਆ।
ਓ ਪਾਪਾ, ਇਹਨੂੰ ਲਾਇਆ ਦਰਦ ਹੁੰਦਾ ਪਿਆ।
ਦਰਦ ਹੋ ਰਿਹਾ? ਹਾਏ ਹਾਏ, ਆ ਲਾ ਯਾਰ ਇਹਦਾ।
ਪਾਇਆ ਹੀ ਕਿਉਂ ਸੀ ਫਿਰ?
ਮੈਂ ਨਹੀਂ ਪਾਇਆ ਮੰਮਾ।
ਬਾਬੂ, ਦਰਦ ਕਿਉਂ ਹੋ ਰਿਹਾ? ਖਿੱਚ ਅੱਗੇ ਨੂੰ ਕਰ ਸਿਰ, ਅੱਗੇ ਅੱਗੇ ਨੂੰ ਕਰ, ਕਰ ਕਰ, ਅੱਗੇ ਨੂੰ ਕਰ। ਚੱਲ ਜੀ, ਖੋਲ ਲੈ ਵਾਲ।
ਆਏ।
ਇਹਨੇ ਇਹ ਲੈਣਾ ਆ ਕੋਲ ਦਰਦ ਕੁਛ ਨਹੀਂ, ਬਹਾਨਾ ਮਾਰਦੀ ਐ।
ਹੋਰ ਐ। ਅੱਛਾ, ਝੂਠ ਬੋਲਦੀ ਸੀ।
ਹਾਂ।
ਉਹ ਤੇਰਾ ਭਲਾ ਹੋਏ, ਮੈਂ ਵੀ ਕਹਾਂ ਇੰਨਾ ਸਮੂਥਲੀ ਤੇ ਨਿਕਲ ਗਿਆ। ਵੇਖੀ, ਬੜੀ ਬਹਾਨੇਬਾਜ਼ ਆ ਯਾਰ ਕੁੜੀ।
ਬਹਾਨਾ ਮਾਰਦੀ ਬਸ।
ਹੈਲੋ, ਇਹ ਲੈ ਕੇ ਜਾਣਾ,
ਚੱਲ ਰੱਖ ਦੇ ਵਿੱਚ ਸਮਾਨ। ਹੈ ਕੀ?
ਇਹ ਲੈ ਕੇ ਜਾਣਾ ਡੰਡਾ ਜਿਹਾ,
ਕਿਹੜਾ ਡੰਡਾ ਆ? ਹੈ
ਟੇਡਾ ਮੇਡਾ ਜਿਹੜਾ ਉਹਨੂੰ ਕੱਢ
ਆਹੋ, ਇਹਨੂੰ ਪਿੱਛੇ ਰੱਖ ਦੇ।
ਕੱਢ ਦਿੰਦਾ ਇਹਨੂੰ ਇਹਨੂੰ ਲਾਣਾ ਕੀ ਹੈ ਇਹਨੂੰ?
ਹਾਂ ਹਾਂ, ਪਿੱਛੇ ਲਾ ਦੇ, ਲਾ ਦੇ, ਲਾ ਦੇ। ਚੱਲ ਕਾਕੇ, ਆ ਵੀ ਰੱਖ ਯਾਰ ਬੈਗ ਵਿੱਚ।
ਹੈਲੋ, ਇਹਨੂੰ ਲੈ ਕੇ ਜਾਣਾ।
ਆਹੋ ਯਾਰ, ਇਹ ਨਵਾਂ ਲੈਣ ਵਾਲਾ ਇਹ ਟੁੱਟ ਗਿਆ ਹੋਇਆ ਵੈਸੇ, ਰੱਖ ਦੇ, ਪਰ ਸਾਰਾ ਕਲੀਨ ਕਰਾਇਆ ਹੋਇਆ
ਇਹ ਥੱਲੇ ਕੁਛ ਨਹੀਂ ਕਰ ਸਕਦੀ ਇਹ ਥੱਲੇ। ਹਾਂ ਬਾਈ, ਇਹ ਤੇ ਥੱਲੇ ਕੋਈ ਉਹ ਨਹੀਂ ਲੱਗਦੇ ਮਾੜਾ ਜਿਹਾ
ਹੈ। ਨਹੀਂ ਡੈਡੀ, ਨਵਾਂ ਹੀ ਲੱਗਣਾ ਇਹ।
ਕੋਟ ਵਾਲਾ ਲੱਗਦੇ ਤੇ ਫੇਰ
ਨਹੀਂ ਨਹੀਂ, ਕੋਈ ਫਾਇਦਾ ਨਹੀਂ, ਨਵਾਂ ਹੀ ਲੱਗੇਗਾ ਇਹ।
ਚੱਲ ਗਾਈ।
ਉਹ ਦੇਖੀ ਸਿਰ ਵੱਜਣਾ ਹੀ।
ਇਹ ਸਾਲਾ ਖਰਾਬ ਹੋ ਗਿਆ ਹਾਈਡਰੋ।
ਹਾਂ ਯਾਰ, ਇਹਦਾ ਹਾਈਡ੍ਰੋਲਿਕ ਖਰਾਬ ਹੋ ਗਿਆ ਨਾ। ਇਹ ਮਨੀ ਸੈਂਸਰ ਵਾਲਾ ਸੀਗਾ, ਬਟਨ ਨਾਲ ਖੁੱਲਦਾ ਹੀ ਚਾਬੀ ਦੇ ਨਾਲ, ਪਤਾ?
ਕੀ
ਖਰਾਬ ਹੋ ਗਿਆ, ਚੈੱਕ ਕਰਾਉਣਾ ਪੈਣਾ।
ਆਏ ਕੀ ਡਿੱਕੀ ਲਾਕ ਵੀ ਖੁੱਲ ਜਾਂਦੀ ਸੀ ਬਟਨ।
ਹਾਂ ਹਾਂ, ਆਪਣੇ ਆਪ ਖੁੱਲਦੀ ਸੀਗੀ ਬਟਨ ਨਾਲ।
ਉਹ ਬਸ
ਹੈ ਦਿਮਾਗ ਖਰਾਬ ਉਹਦਾ, ਪਾਗਲ ਹੋ ਗਿਆ।
ਉਹ ਤਾਂ ਬਟਨ ਦੱਬਣਾ ਫੇਰ।
ਓਏ ਬਟਨ ਦੱਬੋ, ਖੁੱਲ ਜਾਂਦੀ ਸੀ ਆਪਣੇ ਆਪ, ਉਹ ਖਰਾਬ ਹੋ ਗਿਆ ਹੋਇਆ ਸੈਂਸਰ। ਹਾਂਜੀ ਹਾਂਜੀ, ਹੋ ਗਏ ਤਿਆਰ, ਹੋ ਗਏ ਤਿਆਰ ਹੈ, ਚੱਲੀਏ।
ਤਿਆਰ ਤੇ ਅਜੇ ਹੋਣਾ ਉੱਥੇ ਜਾ ਕੇ।
ਉੱਥੇ ਜਾ ਕੇ ਹੁਣ ਪਹਿਲਾਂ ਉੱਥੇ ਜਾ, ਹੁਣ ਟਾਈਮ ਵੇਸਟ ਕੀਤਾ।
ਮੈਨੂੰ ਲੱਗਦਾ ਬਾਰਾਂ ਇੱਕ ਵਜੇ ਪਹੁੰਚਾਂਗੇ।
ਇੱਕ ਵਜੇ ਬਾਰਾਂ ਵਜੇ ਪਹੁੰਚਣਾ, ਕੀ ਫਾਇਦਾ ਯਾਰ, ਘਰੇ ਤਿਆਰ ਹੋ ਕੇ ਚੱਲਣਾ ਸੀ।
ਉਹੀ ਕਦੋਂ
ਚੱਲ ਕੋਈ ਗੱਲ ਨਹੀਂ, ਹੁਣ ਜਲਦੀ ਇੱਕ ਘੰਟੇ ਪਹੁੰਚ ਜਾਣਾ ਵੈਸੇ ਤਾਂ, ਸਿੱਧਾ ਸਿੱਧਾ ਟਾਪੋ ਟਾਪ ਜਾਣਾ ਆਪਾਂ, ਕਿਹੜਾ ਬਾਈ ਰੋਡ ਜਾਣਾ ਐਨ ਐਚ ਫੋਰਟੀ ਫੋਰ।
ਹੈ?
ਚੱਲ ਠੀਕ ਹੈ ਫਿਰ, ਨਿਕਲੋ, ਚਲੋ ਫਿਰ ਨਿਕਲੋ। ਹਾਂਜੀ, ਤੇ ਨਿਕਲਣ ਲੱਗੇ ਆ ਜੀ ਆਪਾਂ ਹੁਣ।
ਆਪਣਾ।
ਠੀਕ ਹੈ ਕਾਕੀ ਜੀ,
ਓਏ, ਮੇਰਾ ਪਰਸ ਦਬਾਤਾ ਤੁਸੀਂ।
ਓਵਰਲੋਡਡ ਹੋ ਕੇ ਜਾ ਰਹੇ ਆ ਜ਼ਿਆਦਾ।
ਜੇ ਮੇਰਾ ਮੇਕਅਪ ਟੁੱਟ ਜਾਂਦਾ ਨਾ, ਜੇ
ਕਿਉਂ ਓਵਰਲੋਡ?
ਬਸ।
ਮੈਂ ਤੁਹਾਡਾ ਤੁਹਾਡਾ ਮੇਕਅਪ ਫਿਰ ਵਧੀਆ ਲੱਗੇਗਾ।
ਪਤਾ ਹੀ ਨਹੀਂ ਹੈਗਾ ਨਾ ਮੰਨੀ ਦਾ
ਚੱਲ ਠੀਕ ਹੈ ਪੁੱਤਰ, ਧਿਆਨ ਨਾਲ।
ਰੋਟੀ ਬਣੀ ਪਈ
ਹਾਂ ਬੇਟੇ,
ਮੇਰੀ
ਹੁਣ।
ਬਾਹਰ ਥੱਲੇ ਕਰ, ਥੱਲੇ ਕਰ ਜਾ, ਥੱਲੇ ਕਰ। ਉਹ ਸੋਨੂੰ,
ਆਂਦੀ ਵੀ ਭਲਾ ਤੇਰੀ
ਹੈ
ਤੇਰੇ ਧਿਆਨ ਨਾਲ ਦਫ਼ਤਰ ਖੋਲਣਾ,
ਤੇਰੇ ਆਂਦੀ ਵੀ ਏ।
ਹੈ ਕੀ ਹੈ?
ਇਹਨੂੰ ਵੀਡੀਓ ਬਣਾਉਣੀ ਮਾੜਾ ਸਿਖਾ ਦੀ। ਤੇ ਕੀ ਉਹਨੂੰ ਕਹਿੰਦੇ ਨੇ,
ਗਲਤ ਨਾ ਨਾ ਬਣਾ ਛੱਡੀ।
ਉਹ ਕੀ ਉਹਨੂੰ ਕਹਿੰਦੇ ਨੇ, ਮਾਲ ਗਿਣ ਕੇ ਰੱਖਣਾ ਜਿਹਦਾ।
ਹਾਂਜੀ, ਤੇ ਹੁਣ ਅਸੀਂ ਪੈਟਰੋਲ ਪੰਪ ਤੇ ਖੜੇ ਆ, ਤੇਲ ਤੂਲ ਪਵਾ ਲਈਏ। ਤੇ ਪੱਗ ਦੱਸੋ ਅੱਜ ਮੇਰੇ ਕਮੈਂਟ ਕਰਕੇ ਵੀ ਸੋਹਣੀ ਬੰਨੀ ਹੈ। ਹੈ Manpreet?
ਲਾਈਵ ਹੋ ਨਾ, ਮੈਨੂੰ ਤਾਂ ਲਾਈਵ ਹੋਣਾ ਪਸੰਦ ਹੁੰਦਾ ਹੈ।
ਲਾਈਵ ਹੋਵਾਂਗੇ ਵੀਰੇ, ਉੱਥੇ ਜਾ ਕੇ ਹੋਵਾਂਗੇ ਕਾਕੇ,
ਹੋਣਾ ਉੱਥੇ ਲਾਈਵ।
ਹੋ ਜਾਂਗੇ, ਗੱਲ ਕੀ ਆ। ਐ ਟੌਰ ਕੱਢੀ ਅੱਜ ਮਿੱਤਰਾਂ ਨੇ, ਟੌਰ ਕੱਢੀ। ਠੀਕ ਹੈ ਨਾ, ਘੈਂਟ ਲੱਗ ਰਿਹਾ
ਠੀਕ ਹੈ, ਠੀਕ ਹੀ ਲੱਗ ਰਹੇ ਹੋ।
ਹੈ? ਅੱਛਾ ਜੀ।
ਮੈਂ ਕਿਹਾ ਮੈਂ ਤਾਂ ਮਹਿੰਦੀ ਮੁੰਦੀ ਤੈਨੂੰ ਕਹਿਣਾ, ਇਹ ਮਹਿੰਦੀ ਨਹੀਂ ਲਾਣੀ ਹੈਗੀ ਤੈਨੂੰ,
ਆਹੋ, ਤੂੰ ਸਜੀ ਨਹੀਂ ਨਾ, ਤਿਆਰ ਨਹੀਂ ਨਾ ਹੋਈ, ਮੈਂ ਤਿਆਰ ਸ਼ਿਆਰ ਆਇਆ।
ਕੋਈ ਗੱਲ ਨੀ, ਥੋੜਾ ਟਾਈਮ ਰੁਕੋ ਫਿਰ ਵੇਖਿਓ।
ਹੈਨਾ? ਪਹਿਲਾਂ ਦੱਸ
ਅਹ, ਮੈਂ ਆਪਣੇ ਆਪ ਬਣਾਇਆ ਸੀ ਪਰ।
ਵਿਆਹ ਤੇ ਜਾ ਸਨੀ ਵੀਡੀਓ ਨਾ ਬਣਾਇਆ ਵੀ ਅਸੀਂ ਮਾਸੀ ਦੀ ਕੁੜੀ ਦੇ ਵਿਆਹ ਤੇ ਜਾ ਰਹੇ।
ਆ ਲੈ ਫੜ ਫਿਰ, ਬਣਾ ਫਿਰ, ਬਣਾ ਫਿਰ। ਹਾਂ
ਕੋਨੀ ਬਣਾਇਆ ਨੇ। ਬੋਲ।
ਜੀ, ਤੇ ਹੁਣ ਅਸੀਂ ਜਾ ਰਹੇ ਹਾਂ ਵਿਆਹ ਤੇ, ਮਾਸੀ ਦੀ ਕੁੜੀ ਦੇ ਵਿਆਹ ਤੇ। ਦੱਸਣਾ ਭੁੱਲ ਗਿਆ ਸੀਗਾ ਤੇ ਮੈਂ ਆਪਣਾ ਨਾਮ ਵੀ ਦੱਸਣਾ ਭੁੱਲ ਗਿਆ।
ਰਾਜਪੁਰੇ,
ਮੇਰਾ ਨਾਮ ਹੈ ਕਰਨਪਾਲ ਸਿੰਘ, ਯਾਨੀ ਕਿ ਸੰਨੀ, Sunny Ki Beti। ਇਹ Sunny Ki Beti, ਮੇਰਾ ਨਾਮ ਹੈ ਸੰਨੀ, ਇਹ ਹੈ Sunny Ki Beti, ਇਹ ਸੰਨੀ ਕੀ ਵਾਈਫ। ਠੀਕ ਹੈ ਜੀ, ਤੇ ਅਸੀਂ ਜਾ ਰਹੇ ਹਾਂ ਮਾਸੀ ਦੀ ਕੁੜੀ ਦੇ ਵਿਆਹ ਤੇ। ਠੀਕ ਹੈ ਜੀ, ਰਾਜਪੁਰੇ।
ਰਾਜਪੁਰੇ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਕਿੰਨਾ ਸੋਹਣਾ ਬੋਲਿਆ ਸੀ ਉਦੋਂ, ਬੋਲਿਆ ਸੀ ਬੜਾ ਸੋਹਣਾ।
ਉੱਥੇ ਵਿਆਹ ਦੀ ਸਾਰੀ।
ਕਿੱਡਾ ਸੰਨੀ ਕੀ ਬੇਟੀ। ਹਾਂਜੀ, ਤੇ ਹੁਣ ਅਸੀਂ ਖੜੇ ਆ ਅਮਰ ਪੈਲਸ ਦੇ ਬਾਹਰ। ਆਹ ਦੇਖੋ, ਪਹੁੰਚ ਚੁੱਕੇ ਆ, ਬੜੀ ਮੁਸ਼ੱਕਤ ਨਾਲ ਪਹੁੰਚੇ ਆ ਇੱਧਰ। ਤੇ ਹੁਣ ਇੱਧਰ Manpreet ਮੇਕਅਪ ਕਰ ਰਹੀ ਹੈ, ਮੈਂ ਹੀ ਦਿਖੀ ਜਾਂਦਾ। ਇੱਧਰ ਦੇਖੋ, ਹੁਣ ਲੱਗੀ ਹੈ ਤਿਆਰ। ਤੇ ਆਪਾਂ ਵੀ ਤਿਆਰ ਸ਼ਿਆਰ ਹੋ ਚੁੱਕੇ ਹਾਂ। ਦੇਖ ਲਓ ਤੁਸੀਂ ਸਾਹਮਣੇ ਕੋਟ ਪੈਂਟ ਪਾਇਆ ਹੋਇਆ। ਆਹ ਦੇਖੋ, ਠੀਕ ਲੱਗ ਰਿਹਾ ਜੀ। ਮੇਰਾ ਨਾਮ ਸੰਨੀ ਹੈ ਨਾਲੇ। ਹੁਣ ਮੈਂ ਆਪਣਾ ਨਾਮ ਬੋਲਿਆ ਕਰਨਾ, ਨਾਮ ਬੋਲਿਆ ਕਰਨਾ ਸੰਨੀ ਆਪਣਾ, ਠੀਕ ਹੈ। ਲਓ ਜੀ, ਆਪਾਂ ਪਹੁੰਚ ਗਏ ਪੈਲਸ ਦੇ ਵਿੱਚ ਤਿਆਰ ਸ਼ਿਆਰ ਹੋ ਕੇ। ਤੇ ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਯਾਰ, ਇਹਦਾ ਡੈਕੋਰੇਸ਼ਨ ਕਿੰਨੀ ਸੋਹਣੀ ਹੋਈ ਹੈ ਨਾ Manpreet.
ਹਾਂ, ਡੈਕੋਰੇਸ਼ਨ ਬਹੁਤ ਸੋਹਣੀ।
ਹਾਂ, ਤੇ ਫੋਟੋ ਫੋਟੋ ਖਿਚਾ ਲਓ ਫਿਰ, ਆਜੋ।
ਠੀਕ ਹੈ, ਆ ਜਾ, ਪਹਿਲਾਂ ਅਸੀਂ ਕੰਮ ਕਰ।
ਪਹਿਲਾਂ ਆਏ ਮਾੜਾ ਜਿਹਾ।
ਪਕੌੜਿਆਂ ਦੇਣੇ ਵੱਟ ਆਪਾਂ।
ਦੋ ਹੈ ਨੇ, ਇੱਕ ਉਹ ਦਿੱਲੀ ਯੂਪੀ ਗਿਆ ਹੁਣ ਤੇ ਇਕੱਲਾ ਹੁਣ ਇੱਕ ਮੈਂ ਵੀ ਇਕੱਲਾ। ਮੇਰਾ ਚਾਚਾ ਸੁਨੀਲ ਦਾ ਭਾਈ।
ਗੋਰਾ ਆ ਰਿਹਾ, ਗੋਰਾ
ਲੈਂਸ ਕਿਉਂ ਆ ਰਹੀ ਇੱਥੇ?
ਗੋਰਾ ਆ ਰਿਹਾ, ਗੋਰਾ ਹੈ। ਕਿਹੜੀ ਕਿਹੜੀ ਉਹ ਵੈਸੇ ਹੀ ਆਂਦੀ, ਉਹ ਵੀ ਸਿੱਧੀ ਐਨ।
ਲੈਂਸ, ਅੱਛਾ, ਕੈਮਰੇ ਦੀ ਲੈਂਸ ਆ। ਮੈਂ ਮੈਂ ਵੈਸੇ ਲੈਣ ਆ ਰਹੀ ਸੀ।
ਨਹੀਂ ਨਹੀਂ, ਹੋਰ ਫਿਰ ਠੀਕ ਠਾਕ? ਚੱਲ ਵਧੀਆ, ਮੈਂ ਵੀਡੀਓ ਬਣਾ ਦੀ ਤੇਰੀ। ਲਓ ਜੀ, ਆਪਾਂ ਬੈਠੇ ਹੋਏ ਆ ਇੱਥੇ ਤੇ ਥੋੜੇ ਥੋੜੇ ਬੋਰ ਹੋ ਰਹੇ ਆ ਤੇ ਧੁੱਪ ਬੜੀ ਤੇਜ਼ ਲੱਗ ਰਹੀ, ਗਰਮੀ ਲੱਗ ਰਹੀ ਹੁਣ।
ਯਾਰ ਇਹ ਕਿਉਂ ਹੈ ਵੀ ਮੈਂ ਵੀਡੀਓ ਦੇ ਵਿੱਚ ਐਨੀ ਮੋਟੀ ਲੱਗਣੀ ਆ?
ਉਹ ਵੈਸੇ ਹੀ ਹੁੰਦਾ, ਮੈਂ ਵੀ ਤੇ ਮੋਟਾ ਹੀ ਲੱਗ ਰਿਹਾ, ਪਰ ਹੈ ਨਹੀਂ।
ਮੇਰੇ ਜਿੰਨਾ ਤਾਂ ਨਹੀਂ ਲੱਗਦੇ ਵੇ।
ਨਹੀਂ ਨਹੀਂ, ਠੀਕ ਹੈ।
ਖਾ ਪੀ ਲਿਆ ਵੈਸੇ ਆਪਾਂ ਹਨਾ। ਤੁਸੀਂ ਕੀ ਕੀ ਖਾਧਾ?
ਮੈਂ ਖਾਦੇ ਟਿੱਕੀਆਂ, ਦਹੀਂ ਭੱਲੇ ਤੇ ਹੋਰ ਕੀ ਖਾਧਾ?
ਅੰਦਰ ਨਹੀਂ ਗਏ?
ਹਾਂ, ਪਨੀਰ ਵਾਲੇ ਪਕੌੜੇ ਤੇ ਬਰਫੀ। ਜ਼ਿਆਦਾ ਨਹੀਂ ਖਾਧਾ। ਕੱਲ ਨੂੰ ਵੀ ਖਾਣਾ ਨਾ ਫਿਰ, ਕੱਲ ਵੀ ਵਿਆਹ ਹੈ ਤਾਂ ਕਰਕੇ ਕਿ ਨਹੀਂ ਗੋਰੇ?
ਕੱਲ ਗੋਰੀ ਦਾ ਵਿਆਹ ਹੈ।
ਮੈਂ ਤੇ ਆਪ ਆਂਦੇ ਦਹੀਂ ਭੱਲੇ ਨੂੰ ਪਹਿਲਾਂ ਕਿਹੜੇ ਵੇਖ।
ਗੋਰੇ, ਕੱਲ ਗੋਰੀ ਦਾ ਵਿਆਹ ਹੈ।
ਆਹ ਗੋਲ ਗੱਪੇ, ਗੋਲ ਗੱਪੇ ਖਾਦੇ।
ਕੱਲ ਗੋਰੀ ਦਾ ਵਿਆਹ ਹੈ ਸਾਡੇ ਪੁਰਤਗਾਲੀ, ਪੋਰਚੁਗੀਜ਼, ਪੋਰਚੁਗੀਜ਼
ਅੰਗਰੇਜ਼ਣੀ ਹੈ, ਅੰਗਰੇਜ਼ਣੀ।
ਇਹਦਾ ਵਿਆਹ ਕਿਤੇ?
ਆਹੋ ਯਾਰ, ਉਹ
ਚਾਚੇ ਦੇ ਮੁੰਡੇ ਦਾ ਹੈ, ਯੂਬੀ
ਯੂਬੀ ਦਾ।
ਉਹ ਦੱਸਦੇ ਵੀ ਸੀ ਭੂਆ ਵੀ ਪਤਾ ਨਹੀਂ ਉਹਨਾਂ ਦੇ ਵੀ ਰਿਸ਼ਤੇਦਾਰ ਨੇ ਇੱਥੇ ਰਾਈਪੁਰ
ਦਾ।
ਆਹੋ, ਉਹ ਵੱਡੇ, ਮਤਲਬ ਜਿਹੜਾ ਵੱਡਾ ਜਿਹਾ ਮੁੰਡਾ ਨੀ, ਪਤਾ ਹੀ ਹੋਣਾ
ਜਿਹਨਾਂ ਕੋਲ ਸੀ ਆਏ।
ਹਾਂ ਹਾਂ,
ਤੁਹਾਨੂੰ, ਯੂਬੀ।
ਹੂੰ।
ਯੂਬੀ ਉਹ ਲੰਬਾ ਆ ਜਿਹੜਾ, ਬੜਾ ਲੰਬਾ ਵੇਖਿਆ?
ਉਹ ਮੇਰੀ
ਹਾਂ,
ਇੱਥੇ ਆਇਆ ਵੀ ਐ ਸੀ, ਮੈਂ ਦੇਖਿਆ।
ਭੂਆ ਦੇ ਤਾਏ ਦਾ ਚਾਚੇ ਦਾ ਮੁੰਡਾ ਹੈ, ਉਹਨਾਂ ਦੀ ਮਾਸੀ ਜੀ ਨੂੰ ਪਤਾ ਨਹੀਂ ਲੱਗੇ ਸੀ ਕਹਿਣਾ।
ਅੱਛਾ,
ਉਹਦਾ ਵਿਆਹ ਹੈ।
ਠੀਕ ਹੈ, ਠੀਕ ਹੈ।
ਲੰਬਾ ਜਿਹਾ।
ਆਹੋ, ਲੰਬਾ ਜਿਹਾ। ਅੱਜ ਤੇ ਹੁਣ ਅਸੀਂ ਆਏ ਸੀ, Manpreet ਕਹਿੰਦੀ ਵੀ ਮੈਂ ਨਾ ਐਨਕਾਂ ਲਾ ਕੇ ਨਾ ਫੋਟੋ ਖਿਚਾਣੀ ਹੈ, ਤੇ ਹੁਣ ਐਨਕਾਂ ਤੇ ਲਾਣ ਦਾ ਇਹਦਾ ਕਾਂਟਾ ਦੇਖੋ ਕਿੱਥੇ ਫਸਿਆ ਸੀ, ਵਾਲਾਂ ਦੇ ਵਿੱਚ। ਚੱਲ ਲਾ ਲੈ ਫਟਾਫਟ, ਫੋਟੋ ਖਿਚਾਈਏ ਫਿਰ। ਐਨਕਾਂ ਤਾਂ ਹੈ, ਐਨਕਾਂ ਵਧੀਆ ਸ਼ੇਰ ਵਾਲੀਆਂ, ਜੈਗੁਆਰ,
ਤੁਹਾਨੂੰ ਯਾਦ ਨੀ ਤੁਸੀਂ ਲੈ ਕੇ ਦਿੱਤੀਆਂ ਸੀ?
ਜੈਗੁਆਰ ਵਾਲੀਆਂ ਐਨਕਾਂ।
ਯਾਦ ਨੀ ਤੁਹਾਨੂੰ?
ਮੈਨੂੰ ਨਹੀਂ ਯਾਦ ਹੈ ਕਿਹਦੀਆਂ ਨੇ, ਕਿੱਥੋਂ ਲਈਆਂ ਨੇ, ਕਿੱਥੋਂ ਮਾਰੀਆਂ ਇਹ। ਹੈਂ, ਇਹ ਕਿੱਥੋਂ ਲਈਆਂ ਇਹ?
ਚਲੋ ਖਿੱਚੋ, ਤੁਸੀਂ ਵੀ ਲਾਣੀ ਹੈ?
ਨਹੀਂ, ਮੈਂ ਨੀ ਲੈਣੀ, ਮੈਂ ਤੇ ਅੱਧੀ।
ਲਾ ਕੇ ਖਿਚਾ ਲਓ ਯਾਰ।
ਨਾ ਨਾ, ਤੂੰ ਇੱਧਰ ਪਹਿਲਾਂ ਤੇ ਕੱਲੀ ਖਿਚਾ ਲਾ ਨਾ।
ਹਾਂ, ਮੈਂ ਕੱਲੀ ਖਿਚਾਉਣੀ ਆ।
ਚੱਲ ਤੂੰ ਲਾ ਲੈ, ਮੇਰੇ ਨਾਲ ਖਿਚਾ ਲਾ ਪਹਿਲਾਂ।
ਨਹੀਂ ਨਹੀਂ, ਫਿਰ ਮੈਂ
ਉਹ ਚੱਲ ਕੋਈ ਗੱਲ ਨਹੀਂ, ਆ ਜਾ।
ਫਿਰ ਮੈਂ ਲਾ ਕੇ ਖਿਚਾਵਾਂਗੀ ਤੁਹਾਡੇ ਨਾਲ।
ਲੈ ਵੀ ਅਸੀਂ ਖਾ ਪੀ ਲਿਆ ਉਦਾਂ, ਬਸ ਹੁਣ ਇਹ ਵੀ ਹੁਣ ਬੈਠੇ ਸੀਗੇ, ਗਾਣਾ ਪਾਣੀ ਵੇਖ ਰਹੇ ਪਏ ਸੀ, ਤੇ ਹੁਣ ਬਸ ਤਿਆਰੀ ਹੈ ਬਸ ਜਾਣ ਦੀ ਹੈ ਨਾ। ਥੋੜੀ ਦੇਰ ਚ ਰੋਟੀ ਰੋਟੀ ਖਾ ਕੇ, ਰੋਟੀ ਲੱਗਦੀ ਹੈ ਬਸ ਆਪਾਂ ਹੁਣ ਮੇਰੇ ਹਿਸਾਬ ਨਾਲ ਡੋਲੀ, ਉਹ ਡੋਲੀ ਕਹਤਾ, ਕੁੜੀ ਵਾਲੇ, ਉਹ ਕੁੜੀ ਵਾਲੇ ਕਹਤਾ, ਮਤਲਬ ਸਾਰੇ ਜਣੇ ਆ ਗਏ ਨੇ, ਫੇਰੇ ਕਰਕੇ ਆ ਗਏ ਨੇ ਆਨੰਦ ਕਾਰਜ, ਤੇ ਹੁਣ ਸਾਰੇ ਬੈਠੇ ਨੇ, ਹੁਣ ਸ਼ਗਨ ਸ਼ੁਗਨ ਪੈਣਗੇ ਹਨਾ।
ਹੂੰ। ਮੁੰਡੇ ਵਾਲੇ।
ਚੱਲ ਵੀ ਫੋਟੋ ਖਿੱਚ ਇੱਕ ਮੇਰਾ।
ਹੂੰ।
ਆਪਾਂ ਚੱਲੇ ਆ ਖੇਲ ਵਾਲੇ।
ਦੇਖੋ ਕਿਵੇਂ ਖੇਡਣ ਖੇਡ ਰਹੀ ਹੈ ਬੱਚਿਆਂ ਨਾਲ, ਕਿੰਨੇ ਸਾਰੇ ਬੱਚੇ ਪੱਥਰਾਂ ਤੇ ਲੱਗੇ ਨੇ ਖੇਡਣ। ਵੇਖੀ ਧਿਆਨ ਨਾਲ, ਤਾਰ ਵੀ ਹੈ ਬਾਬੂ ਇੱਥੇ।
ਕੋਈ ਗੱਲ ਨੀ।
ਹਾਂ, ਕੋਈ ਗੱਲ ਨਹੀਂ, ਦੇ ਲੱਗਦੇ ਪਹਾੜਾਂ ਚ ਆਈ ਆ।
ਮੈਂ ਤੇ ਪਹਾੜਾਂ ਚ ਜਾ ਮੈਂ ਸੱਟਿਆ ਵੀ।
ਓਏ ਕਾਕੇ, ਉਹ ਵੇਖਿਓ, ਉਹਨੂੰ ਧੱਕਾ ਮਾਰਿਆ ਪਾਗਲ।
ਉਹ ਗਿਰਦੇ ਪਏ ਨੇ ਟਾਇਰ।
ਬੇਟਾ, ਐ ਨਹੀਂ ਧੱਕਾ ਨਹੀਂ ਮਾਰਨਾ, ਉਹ ਸੱਟ ਲੱਗ ਜੇ ਬੱਚੇ ਦੇ ਫੇਰ।
ਆਪਣੇ ਆਪ। ਉਹ ਨਾ ਮਾਰ।
ਨਹੀਂ ਨਹੀਂ, ਏਦਾਂ ਥੋੜੀ ਧੱਕਾ ਮਾਰੀਦਾ ਯਾਰ।
ਉਹ ਛੋਟਾ ਹੈ, ਛੋਟਾ ਹੈ, ਡਿੱਗ ਜੇਗਾ ਮੇਰਾ ਭਰਾ।
ਛੋਟਾ ਗਿਰ ਜਾਏਗਾ ਭਰਾ ਤੇਰਾ, ਤੇ ਫਿਰ ਤੂੰ ਵੇਖਦਾ ਨਹੀਂ ਪਿਆ ਉਹਨੂੰ?
ਮੇਰੇ ਮੈਂ
ਉਹ ਧੱਕਾ ਮਾਰਿਆ, ਡਿੱਗ ਜਾਂਦਾ, ਸੱਟ ਲੱਗ ਜਾਣੀ ਸੀ ਕਾਕੇ ਦੇ।
ਉਹ ਤਾਂ ਨਹੀਂ ਮਾਰਨਾ।
ਪੁੱਤ ਆਰਾਮ ਨਾਲ ਖੇਡੋ, ਆਰਾਮ ਨਾਲ।
ਇੰਨੇ ਨੂੰ ਨੂਰੀ ਜੋ ਮਾਰਨ ਦਾ।
ਪਾਪਾ, ਉੱਥੋਂ ਪਾਣੀ ਮਿਲਣਾ ਬੰਦ ਹੋ ਗਿਆ ਹੈ।
ਕਿੱਥੋਂ?
ਉੱਥੋਂ ਦੀ।
ਹਾਂ, ਨਹੀਂ ਮਿਲਦਾ। ਪੀਣਾ ਪੀਣਾ ਲਿਆ ਕੇ ਦਵਾਂ?
ਹਾਂਜੀ।
ਲੈ, ਕਾਕਿਆਂ ਨੂੰ ਪਾਣੀ ਲਿਆ ਕੇ ਦੇਤਾ ਆਪਾਂ। ਪੀਓ ਪੀਓ, ਸ਼ਾਬਾਸ਼।
ਚੱਲ, ਇਹ ਕੀ ਬਣਾਉਂਦੇ ਹੋ?
ਹਾਂ ਕਾਕੇ, ਤੂੰ ਕਿਹਦਾ ਬੱਚਾ ਹੈ? ਕਿਹਦਾ ਬੱਚਾ ਤੂੰ? ਹਾਂਜੀ,
ਅੰਗਰੇਜ਼ ਹੈ। ਮੇਰੇ ਪਾਪਾ ਉਧਰ ਹੈ।
ਉਧਰ ਹੈ। ਪੰਜਾਬੀ ਆਂਦੀ ਨਹੀਂ?
ਥੱਲੇ ਆਈ, ਥੱਲੇ ਆ, ਥੱਲੇ ਆ ਜਾ, ਆਪਾਂ ਜਾਣਾ, ਠੀਕ ਹੈ?
ਪੰਜਾਬੀ ਨਹੀਂ ਆਂਦੀ? ਪੰਜਾਬੀ ਆਂਦੀ ਤੈਨੂੰ? ਹੈ ਕਾਕੇ, ਨਹੀਂ ਆਂਦੀ?
ਆਂਦੀ ਹੈ।
ਆਂਦੀ ਹੈ। ਅੱਛਾ, ਫਿਰ ਬੋਲ ਕੇ ਵਿਖਾ ਫਿਰ।
ਪੰਜਾਬੀ।
ਆਂਦੀ ਪੰਜਾਬੀ? ਕਿਹਦਾ ਭਰਾ ਹੈ ਇਹ?
ਉਹਨਾਂ ਨੂੰ ਜਾਣਨਾ।
ਕਿ ਅੱਛਾ,
ਹੱਥ ਪਕੜ ਔਰ ਤੂੰ ਕੋਮਲ ਹੱਥ ਪਕੜ ਤੂੰ।
ਇਹ ਤੇਰਾ ਬ੍ਰਦਰ ਹੈ?
ਓਏ, ਤੂੰ ਉਹਨਾਂ ਨਾਲ ਹੱਥ ਪਕੜ।
ਅੱਛਾ, ਸਕਾ ਨਹੀਂ ਹੈ। ਅੱਛਾ, ਕਿਹਦਾ ਭਰਾ ਹੈ?
ਆਪਾਂ ਮੰਮੀ ਦਾ। ਮੇਰਾ।
ਤੇਰਾ ਭਰਾ ਹੈ? ਕਿਹੜਾ? ਇਹ ਤਾਂ ਸਕਾ ਭਰਾ ਹੈ?
ਪਕੜ ਲਓ ਨਾ ਤੁਸੀਂ।
ਝੂਠ ਬੋਲਦਾ।
ਰੱਖਿਆ।
ਅੱਛਾ ਅੱਛਾ।
ਆਜੋ ਆਜੋ।
ਹਾਂਜੀ, ਤੇ ਹੁਣ ਅਸੀਂ ਵਿਆਹ ਖਾ ਕੇ ਵਿਹਲੇ ਹੋ ਕੇ ਤੇ ਹੁਣ ਦੂਜੇ ਵਿਆਹ ਵੱਲ ਵੱਧ ਰਹੇ ਹਾਂ। ਤੇ ਇੱਧਰ ਤੁਹਾਨੂੰ ਮੈਂ ਦਿਖਾਣ ਲੱਗਾ ਵੀ ਦੀਵਾਨ ਟੋਡਰਮਲ ਯਾਦਗਾਰੀ ਗੇਟ, ਸਭ ਨੇ ਦੇਖਿਆ ਹੋਏਗਾ। ਫਤਿਹਗੜ੍ਹ ਸਾਹਿਬ ਵੱਲ ਨੂੰ ਜਾ ਰਹੇ ਹਾਂ ਤੇ ਇੱਥੋਂ ਲੰਘ ਕੇ ਜਾਣਾ ਅਸੀਂ ਨਵਾਂ ਸ਼ਹਿਰ ਨੂੰ। ਟਰੱਕ ਆ ਰਿਹਾ ਸਾਹਮਣੇ,
ਕਿਹੜੇ ਕੱਪੜੇ?
ਮੈਂ ਲਾ ਕੇ ਜਿਹੜੇ ਆਈ ਹਾਂ, ਉਹ ਮੈਂ ਆਖਾਂ ਕਿੱਥੇ ਪਏ।
ਟਰੱਕ ਆ।
ਫੜ ਕੇ ਨਹੀਂ ਗਏ। ਇੱਥੇ ਆਪਾਂ ਗਏ ਸੀ ਨਾ ਕਿਲੇ 'ਚ।
ਇਹ ਤੇ ਫਿਰ ਹੁਣ ਤਾਂ
ਹਾਂਜੀ, ਤੇ ਇਹ ਫਤਿਹਗੜ੍ਹ ਸਾਹਿਬ ਵਾਲਾ ਰੋਡ ਆ ਗਿਆ ਤੇ ਇਹ ਕਾਲਜ ਸਕੂਲ ਹੈ, school, senior secondary school, public school Fatehgarh Sahib. ਤੇ ਇਹ ਰੋਡ ਦਾ ਸਾਨੂੰ ਪਤਾ ਨਹੀਂ ਸੀ ਵੀ ਇੱਧਰੋਂ ਵੀ ਜਾਂਦੇ ਆ। ਹੈ ਪਹਿਲੀ ਵਾਰੀ ਅਸੀਂ ਜਾ ਰਹੇ ਹਾਂ, ਮਤਲਬ ਉੱਥੋਂ ਰਾਜਪੁਰੇ ਤੋਂ, ਮਤਲਬ ਉਹ ਵਾਲੀ ਸਾਈਡ ਤੋਂ ਪਹਿਲਾਂ ਪਹਿਲੀ ਵਾਰੀ ਅਸੀਂ ਇੱਧਰ ਨੂੰ ਆਏ ਹਾਂ।
ਸਾਡਾ ਪੁਰਾਣਾ ਪੁਰਾਣਾ ਰੋਡ ਹੈ
ਚਲੋ ਲੁਧਿਆਣੇ ਤੋਂ ਬਹੁਤ ਵਾਰੀ ਆਏ ਹਾਂ। ਇੱਥੇ ਆ ਦੇਖੋ ਰੌਣਕਾਂ ਹੁੰਦੀਆਂ ਜਦੋਂ ਇੱਥੇ ਸਭਾ ਹੁੰਦੀ ਹੈ। ਇੱਥੋਂ ਤੁਰ ਕੇ ਜਾਈਦਾ ਵੇਲੋ, ਪੂਰਾ ਰਾਹ ਸਾਰਾ ਸਾਰਾ ਰਾਹ ਇੱਥੋਂ ਤੁਰ ਕੇ ਜਾਈਦਾ। ਵੇਖੋ, ਕਿਆ ਬਾਤ ਹੈ, ਦਰਸ਼ਨ ਹੋ ਗਏ ਨੇ
ਸਨੀ, ਅੱਗੇ ਅਸੀਂ ਆ- ਬੱਸ ਆਉਣਾ ਸੀ ਨਾ, ਬੱਸ ਆਉਂਦੇ ਸੀ ਜਦੋਂ ਪਿੰਡੋਂ ਬੱਸ ਆਉਂਦੇ ਸੀ, ਕਈ ਵਾਰੀ ਅਸੀਂ ਇੱਥੇ ਲੈ ਜਾਂਦੇ ਹੁੰਦੇ ਸੀ।
ਪਾਤਸ਼ਾਹ ਜੀ। ਹਾਂ,
ਫਿਰ ਅਸੀਂ ਇੱਥੋਂ ਲੰਗਰ ਛਕ ਕੇ ਹੋ ਕੇ ਫਿਰ ਅਸੀਂ ਜਾਣਾ ਫਤਿਹਗੜ੍ਹ ਸਾਹਿਬ।
ਅੱਛਾ ਅੱਛਾ, ਹਾਂ ਆਹ ਜਦੋਂ ਮੀਰਪੁਰੋਂ ਆਉਂਦੇ ਸੀ।
ਗੁਰੂ ਮੀਰਪੁਰ ਆਉਂਦੇ
ਹਾਂ, ਤੁਹਾਡੀ ਬਰਾਤ ਵੀ ਇੱਧਰੋਂ ਹੀ ਗਈ ਸੀ
ਇੱਧਰੋਂ ਹੀ ਇੱਧਰੋਂ ਹੀ ਅਸੀਂ ਜਾਂਦੇ ਸੀ ਪਿੰਡ।
ਹੈਨਾ?
ਹਾਂ।
ਮੰਮੀ ਹੁਣੇ ਬਰਾਤ ਵੀ ਇੱਧਰੋਂ ਹੀ ਗਈ ਸੀ।
ਇਹੀ ਰਾਹ ਹੈ ਸਾਡਾ। ਇਹ ਤਾਂ ਆਪਾਂ ਲੁਧਿਆਣੇ ਰਹਿੰਦੇ ਹਾਂ ਤਾਂ ਕਰਕੇ, ਨਹੀਂ ਤੇ ਬਾਕੀ ਤੇ
ਹਾਂ
ਕਿਉਂ? ਕਾ- ਕਾ- ਹਾਂ, ਬਲੈਕ ਕੋਟੀ। ਆਹੋ।
ਹਾਂਜੀ, ਇਹ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰ ਲਓ ਤੁਸੀਂ ਵੀ ਬਾਹਰੋਂ ਬਾਹਰੋਂ ਹੀ।
ਸੰਗਤ ਬਹੁਤ ਆਈ ਹੈ।
ਅਸ ਐਤਵਾਰ ਹੈ ਨਾ।
ਹੂੰ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ। ਅੱਜ ਜਾਮ ਬਹੁਤ ਲੱਗਾ ਹੋਇਆ ਪਿਆ।
ਸੰਗਤ ਆਈ ਨਾ ਮਤਲਬ ਤੇ
ਸੰਗਤ ਅੱਜ ਐਤਵਾਰ ਹੈ, ਐਤਵਾਰ ਕਰਕੇ ਰਸ਼ ਹੈ।
ਐਤਵਾਰ ਆ ਨਾਲੇ।
ਹਾਂ, ਸੰਗਤ ਜ਼ਿਆਦੀ ਆਈ ਹੈ, ਗੱਡੀਆਂ ਦਾ ਰਸ਼ ਬਹੁਤ ਹੈ।